ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਸੋ ਅੱਜ ਵੀ ਅਸੀਂ ਉਸੇ ਹੀ ਬਿਮਾਰੀ ਨਾਲ ਕੰਟੀਨਿਊ ਕਰਾਂਗੇ। ਤੁਸੀਂ ਜਾਣਦੇ ਹੀ ਹੋ ਆਲਮੋਸਟ ਕਿ ਦਿਲ ਨਾਲ ਹੋਣ ਵਾਲੀਆਂ ਬਿਮਾਰੀਆਂ ਦੁਨੀਆ ਭਰ ਵਿੱਚ ਲੀਡਿੰਗ ਕਾਜ਼ ਆਫ ਡੈਥ ਆ। ਲਗਭਗ ਹਰ ਸਾਲ ਦੁਨੀਆ ਵਿੱਚ ਪੌਣੇ ਦੋ ਕਰੋੜ ਮੌਤਾਂ ਦਿਲ ਦੀਆਂ ਬਿਮਾਰੀਆਂ ਨਾਲ ਹੀ ਇਕੱਲੀਆਂ ਹੁੰਦੀਆਂ ਨੇ ਔਰ ਇਕੱਲੇ ਅਮਰੀਕਾ ਦੇ ਵਿੱਚ ਇਹ ਗਿਣਤੀ ਲਗਭਗ ਛੇ ਲੱਖ ਦਸ ਹਜ਼ਾਰ ਆ। ਹੁਣ ਤੁਸੀਂ ਅੰਦਾਜ਼ਾ ਲਾਓ, ਪੌਣੇ ਦੋ ਕਰੋੜ, ਮੇਰੇ ਖਿਆਲ ਚ ਐਗਜ਼ੈਕਟ ਫਿਗਰ ਆ seventeen point eight million deaths per year are attributed to heart diseases and especially to coronary artery diseases, ਭ- ਭਾਵ ਬਲੌਕੇਜ ਵਾਲੀਆਂ ਜਿਹੜੀਆਂ ਦਿਲ ਦੀਆਂ ਬਿਮਾਰੀਆਂ ਨੇ, ਜਿਹਦੇ ਵਿੱਚ ਦਿਲ ਦੀਆਂ coronary arteries ਦੇ ਵਿੱਚ ਬਲੌਕੇਜ ਆ ਜਾਂਦੀ ਆ। ਸੋ ਅਮਰੀਕਾ ਦੇ ਵਿੱਚ ਭਰਪੂਰ ਰਿਸਰਚ ਚੱਲ ਰਹੀ ਸੀਗੀ ਅਰਲੀ ਸਿਕਸਟੀਜ਼ ਸੈਵਨਟੀਜ਼ ਦੇ ਵਿੱਚ ਔਰ ਉਹ ਡਿਫਰੈਂਟ ਕਮਿਊਨਿਟੀਜ਼ ਦੇ ਵਿੱਚ ਇਹਦੀ ਰਿਸਰਚ ਕਰ ਰਹੇ ਸੀਗੇ ਫਾਈਂਡ ਆਊਟ ਕਰਨ ਲਈ ਕਿ ਕੀ ਜੈਨੇਟਿਕ ਫੈਕਟਰਸ ਵੀ ਫੈਸਲਾ ਕੁੰਨ ਨੇ, ਕਿ ਕੀ ਹੈਰੀਡਿਟਰੀ, ਕਿ ਕੀ ਇਹ ਬਿਮਾਰੀ ਪਿਤਾ ਪੁਰਖੀ ਚੱਲੀ ਆਉਂਦੀ ਹੈ ਸਾਡੇ ਜੀਨਸ ਦੇ ਵਿੱਚ। ਸੋ ਜਿਵੇਂ ਕੱਲ ਵੀ ਮੈਂ ਦੱਸਿਆ ਸੀ, ਉਹਨੂੰ ਥੋੜਾ ਜਿਹਾ ਰਿਫਰੈਸ਼ ਕਰ ਲਈਏ ਕਿ ਅਮਰੀਕਾ ਦੀਆਂ ਅਲੱਗ-ਅਲੱਗ ਕਮਿਊਨਿਟੀਜ਼ ਦੇ ਵਿੱਚ ਇਸ ਬਿਮਾਰੀ ਦੀ ਪ੍ਰੈਵਲੈਂਸ ਅਲੱਗ-ਅਲੱਗ ਆ। ਸਭ ਤੋਂ ਜ਼ਿਆਦਾ ਪ੍ਰੈਵਲੈਂਸ ਪਾਈ ਜਾਂਦੀ ਆ ਜਿਹੜੇ ਅਮਰੀਕਾ ਦੇ ਵਿੱਚ ਰਹਿਣ ਵਾਲੇ ਅਫਰੀਕਨ ਅਮਰੀਕਨਸ ਨੇ, ਬਲੈਕਸ ਨੇ। ਦੂਜੇ ਨੰਬਰ ਤੇ ਲੈਟਿਨੋਸ ਦੇ ਵਿੱਚ ਆ, ਜਿਹੜੇ ਹਿਸਪੈਨਿਕਸ ਲੋਕ ਨੇ, ਸਪੈਨਿਸ਼ ਸਪੀਕਿੰਗ ਨੇ। ਫਿਰ ਯੂਰੋਪੀਅਨ ਨੇ, ਏਸ਼ੀਅਨ ਨੇ, ਚਾਈਨੀਜ਼ ਨੇ, ਇੰਡੀਅਨ ਨੇ। ਸੋ ਅਲੱਗ-ਅਲੱਗ ਕਮਿਊਨਿਟੀਜ਼ ਦੇ ਵਿੱਚ ਇਹਦੀ ਅਲੱਗ-ਅਲੱਗ ਪ੍ਰੈਵਲੈਂਸ ਆ। ਬਲੈਕਸ ਦੇ ਵਿੱਚ ਹਾਈਐਸਟ ਆ। ਸ਼- ਮੋਟਾ ਜਿਹਾ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਬਲੈਕਸ ਅਮਰੀਕਾ 'ਚ ਕਿਵੇਂ ਆਏ। ਇਹ ਲਗਭਗ ਪ੍ਰੋਸੈਸ ਤੁਸੀਂ ਲਾ ਲਓ ਕਿ ਸਤਾਰ੍ਹਵੀਂ ਸਦੀ ਤੋਂ ਲੈ ਕੇ ਅਰਲੀ ਵੀਹਵੀਂ ਸਦੀ ਤੱਕ ਲਗਭਗ ਚੱਲਦਾ ਰਿਹਾ, ਕਿ ਕਿਉਂਕਿ ਅਫਰੀਕਾ ਦੇ ਵਿੱਚ ਪਾਵਰਟੀ ਬਹੁਤ ਸੀਗੀ ਤੇ ਜਿਹੜੇ ਯੂਰੋਪੀਅਨ ਵਪਾਰੀ ਸੀਗੇ, ਉਹ ਕੀ ਕਰਦੇ ਸੀ ਕਿ ਅਹ, ਅਫਰੀਕਾ ਤੋਂ ਸਲੇਵਸ ਚੁੱਕਦੇ ਸੀਗੇ ਯੂਰੋਪੀਅਨ ਟ੍ਰੇਡਰਸ ਔਰ ਉਹਨਾਂ ਨੂੰ ਅਮਰੀਕਾ ਦੇ ਵਿੱਚ, ਨਾਰਥ ਅਮਰੀਕਾ ਦੇ ਵਿੱਚ, ਐਟਲਾਂਟਿਕ ਓਸ਼ਨ ਦੇ ਪਾਰ ਜਾ ਕੇ ਅਮਰੀਕਾ ਦੇ ਵਿੱਚ ਯੂਰੋਪੀਅਨ ਕੋਲੋਨਾਈਜ਼ਰਸ ਦੇ ਕੋਲ ਹੀ ਵੇਚ ਆਉਂਦੇ ਸੀਗੇ। Nowadays they are respectfully called as African Americans or as simply blacks. ਹਾਂ, ਉਹਨਾਂ ਨੂੰ ਨੀਗਰੋ ਕਹਿਣਾ ਅਹ, ਬਹੁਤ ਹੀ ਡੈਰੋਗੇਟਰੀ ਆ। ਨੀਗਰੋ ਕਦੀ ਨਾ ਉਹਨਾਂ ਨੂੰ ਕਿਹੋ, ਬੜੇ ਤਕੜੇ ਜਵਾਨ ਹੁੰਦੇ ਆ, ਕੀ ਤੁਹਾਡਾ ਹਾਲ ਕਰਨਗੇ ਤੁਸੀਂ ਸਮਝ ਸਕਦੇ ਹੋ। Negro is a very derogatory term, so never call a black Negro. African Americans ਦੇ ਵਿੱਚ ਕੋਰੋਨਰੀ ਆਰਟਰੀ ਡਿਜ਼ੀਜ਼ ਦੀ ਪ੍ਰੈਵਲੈਂਸ ਬਹੁਤ ਹਾਈ ਸੀਗੀ। ਇਹ ਗੱਲ ਸਮਝ ਆ ਗਈ ਸਾਨੂੰ। ਹੁਣ ਸਾਇੰਟਿਸਟਾਂ ਨੇ ਇਹ ਪਤਾ ਲਾਉਣਾ ਸੀ ਕਿ ਕੀ ਸਿਰਫ ਜੈਨੇਟਿਕ ਫੈਕਟਰ ਹੀ ਫੈ- ਅਹ ਫੈਸਲਾ ਕੁੰਨ ਨੇ ਇਹ ਬਿਮਾਰੀ ਪੈਦਾ ਕਰਨ ਦੇ ਵਿੱਚ, ਕਿ ਕੀ ਇਹ ਬਿਮਾਰੀ ਟੋਟਲੀ ਪਿਤਾ ਪੁਰਖੀ ਤੁਰੀ ਆਉਂਦੀ ਆ, ਕਿ ਭਾਵ ਕੋਈ ਇਹਨਾਂ ਬਲੈਕਸ ਦੇ ਵਿੱਚ ਕੋਈ ਮਾੜਾ ਜੀਨ ਹੁੰਦਾ ਆ ਜਿਹਦੇ ਕਰਕੇ ਇਹਨਾਂ ਦੇ ਵਿੱਚ ਹਾਰਟ ਅਟੈਕ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਕਾਮਨ ਅਮਰੀਕਨਸ ਨਾਲੋਂ, ਵਾਈਟਸ ਨਾਲੋਂ ਕਿਤੇ ਜ਼ਿਆਦਾ ਆ।
ਸੋ ਇਸ ਚੀਜ਼ ਨੂੰ ਰੂਲ ਆਊਟ ਕਰਨ ਲਈ ਜਾਂ ਸਾਬਿਤ ਕਰਨ ਲਈ ਕਿ ਕੀ ਜੈਨੇਟਿਕ ਫੈਕਟਰ ਹੀ ਇਕੱਲੇ ਫੈਸਲਾ ਕੁੰਨ ਹੁੰਦੇ ਨੇ, ਉਹਨਾਂ ਨੇ ਇੱਕ ਸਟੱਡੀ ਕੰਡਕਟ ਕੀਤੀ। ਉਹਨਾਂ ਨੇ ਇੱਕ ਪਾਰਟਿਕੂਲਰ ਅਮਰੀਕਨ ਅਫਰੀਕਨ ਅਮਰੀਕਨਸ ਦੀ ਕਮਿਊਨਿਟੀ ਨੂੰ ਲਿਆ, ਜਿਹੜੀ ਕਿ ਮਤਲਬ ਚਾਰ ਚਾਰ ਪੰਜ ਪੰਜ ਜਨਰੇਸ਼ਨਸ ਤੋਂ ਅਮਰੀਕਾ 'ਚ ਰਹਿ ਰਹੀ ਸੀਗੀ, ਔਰ ਇੱਕ ਉਹਨਾਂ ਦੇ ਨਾਲ ਮਿਲਦੀ ਜੁਲਦੀ ਸੇਮ ਕਮਿਊਨਿਟੀ ਨੂੰ ਲਿਆ ਕਿ ਜਿਨ੍ਹਾਂ ਦਾ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ D N A same ਸੀਗਾ, ਪਰ ਉਹ ਜ- ਅਜੇ ਵੀ ਸਟਿਲ ਅਫਰੀਕਾ 'ਚ ਹੀ ਰਹਿ ਰਹੀ ਸੀਗੀ। ਸੋ ਉਹਨਾਂ ਦੋਨਾਂ ਗਰੁੱਪਸ ਦੇ ਵਿੱਚ ਇਸ ਡਿਜ਼ੀਜ਼ ਦਾ ਪੈਟਰਨ ਸਟੱਡੀ ਕੀਤਾ ਗਿਆ ਤੇ ਪਤਾ ਲੱਗਾ ਕਿ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਭਾਈ ਭੈਣ ਨੇ, ਜੈਨੇਟਿਕਲੀ ਬਿਲਕੁਲ ਸਿਮਿਲਰ ਨੇ, ਜਿਨ੍ਹਾਂ ਦਾ ਡੀਐਨਏ ਸੇਮ ਆ ਔਰ ਉਹ ਸਟਿਲ ਅਫਰੀਕਾ 'ਚ ਰਹਿ ਰਹੇ ਨੇ, ਉਹਨਾਂ ਦੇ ਵਿੱਚ ਹਾਰਟ ਡਿਜ਼ੀਜ਼ ਦੀ, ਕੋਰੋਨਰੀ ਆਰਟਰੀ ਡਿਜ਼ੀਜ਼ ਦੀ ਪ੍ਰੈਵਲੈਂਸ ਤਾਂ ਬਹੁਤ ਘੱਟ ਆ। ਜੇ ਕੱਲੇ ਜੈਨੇਟਿਕ ਫੈਕਟਰ ਹੀ ਹੁੰਦੇ ਤਾਂ ਫਿਰ ਉਹਨਾਂ ਦੇ ਵਿੱਚ ਹੀ ਲਗਭਗ ਓਨੀ ਹੀ ਪ੍ਰੈਵਲੈਂਸ ਹੋਣੀ ਚਾਹੀਦੀ ਸੀਗੀ ਹਾਰਟ ਡਿਜ਼ੀਜ਼ ਨਾਲ ਹੋਣ ਵਾਲੀਆਂ ਮੌਤਾਂ ਦੀ, ਮੋਰਟੈਲਿਟੀ ਦੀ ਜਾਂ ਮੋਰਬਿਡਿਟੀ ਦੀ। ਸੋ ਕੋਈ ਹੋਰ ਫੈਕਟਰ ਵੀ ਇਹਦਾ ਮਤਲਬ ਅੰਡਰ ਪਲੇ ਸੀਗਾ, ਕੰਮ ਕਰ ਰਿਹਾ ਸੀਗਾ। ਸੋ ਬੜਾ ਉਹਨਾਂ ਨੇ ਇੱਕ interesting fact find find out ਕੀਤਾ ਕਿ ਜਿਹੜੇ ਸਟਿਲ ਅਫਰੀਕਾ 'ਚ ਰਹਿ ਰਹੇ ਸੀਗੇ ਨਾ, ਉਹ ਆਪਣਾ ਖਾਣਾ ਬਣਾਉਣ ਲਈ ਲੱਕੜ ਬਾਲਦੇ ਸੀ ਔਰ ਲੱਕੜਾਂ ਜੰਗਲ ਤੋਂ ਕੱਟ-ਕੱਟ ਕੇ ਲਿਆਉਂਦੇ ਸੀ, ਪੁਰਾਣੇ ਰੁੱਖ, ਸੌ ਸੌ, ਦੋ ਸੌ ਦੋ ਸੌ ਸਾਲ ਪੁਰਾਣੇ ਰੁੱਖ। ਇਹ ਜਿਹੜੇ ਪੁਰਾਣੇ ਰੁੱਖ ਹੁੰਦੇ ਆ ਨਾ, ਬਹੁਤ ਜਿਨ੍ਹਾਂ ਦੀ ਉਮਰ ਸਦੀਆਂ ਦੇ ਵਿੱਚ ਹੁੰਦੀ ਆ ਜਾਂ ਦਹਾਕਿਆਂ 'ਚ ਹੁੰਦੀ ਆ, ਇਹਨਾਂ ਦੇ ਤਣਿਆਂ ਦੇ ਵਿੱਚ ਟਰੇਸ ਮਿਨਰਲਸ ਦੇ ਭੰਡਾਰ ਹੁੰਦੇ ਨੇ। ਮਤਲਬ ਭਾਵ ਉਹ ਮਿਨਰਲਸ ਜਿਹੜੀਆਂ ਸਾਨੂੰ ਘੱਟ ਮਾਤਰਾ 'ਚ ਚਾਹੀਦੀਆਂ ਨੇ, ਉਹ ਨਿਊਟ੍ਰੀਸ਼ਨ, ਉਹ ਨਿਊਟ੍ਰੀਟਿਵ ਏਜੰਟਸ ਜਿਹੜੇ ਸਾਨੂੰ ਘੱਟ ਮਾਤਰਾ ਚਾਹੀਦੇ ਨੇ, ਜਿਵੇਂ ਆਪਾਂ ਗੱਲ ਬਾਰ-ਬਾਰ ਕੀਤੀ ਆ, copper, selenium, molybdenum, zinc, chromium, copper, magnesium, iron. ਸੋ ਇਹ ਸਭ ਮਿਨਰਲਸ ਨੇ। ਔਰ ਉਹ ਕੀ ਕਰਦੇ ਸੀ ਕਿ ਖਾਣਾ ਪਕਾਉਣ ਦੌਰਾਨ ਜਿਹੜੀ ਲੱਕੜ ਬਾਲਦੇ ਸੀ, ਉਸ ਤੋਂ ਜਿਹੜੀ ਸੁਆਹ ਬਚਦੀ ਸੀ, ਐਸ਼ ਨਿਕਲਦੀ ਸੀ ਕੀ ਨਾ, ਉਹਨੂੰ ਆਪਣੇ ਖੇਤਾਂ ਦੇ ਵਿੱਚ ਜਿੱਥੇ ਉਹ ਫਲ ਤੇ ਸਬਜ਼ੀਆਂ ਉਗਾਉਂਦੇ ਸੀ, ਅਨਾਜ ਉਗਾਉਂਦੇ ਸੀ, ਉਹਦੇ ਵਿੱਚ ਐਜ਼ ਅ ਫਰਟੀਲਾਈਜ਼ਰ ਵਰਤਦੇ ਸੀਗੇ। ਹਰ ਕੋਈ ਉੱਥੇ ਪਰਿਵਾਰ ਹੋਮ ਗਰੋਨ ਫਲ ਔਰ ਸਬਜ਼ੀਆਂ, ਭਾਵ ਅਨੀਅਨਸ, ਗਾਰਲਿਕ, ਲਸਣ, ਅਦਰਕ ਔਰ ਹੋਰ ਛੋਟੀਆਂ-ਮੋਟੀਆਂ ਸਬਜ਼ੀਆਂ, ਉਹ ਜੋ ਵੀ ਕੈਪਸੀਕਮ ਵਗੈਰਾ ਉਗਾਉਂਦੇ ਸੀਗੇ, ਉਹਦੇ ਵਿੱਚ ਉਹ ਉਸ ਐਸ਼ ਨੂੰ ਐਜ਼ ਅ ਫਰਟੀਲਾਈਜ਼ਰ ਯੂਜ਼ ਕਰਦੇ ਸੀ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਫੂਡ ਦੇ ਵਿੱਚ ਕੁਝ ਟਰੇਸ ਮਿਨਰਲਸ ਦੀ ਭਰਪੂਰ ਮਾਤਰਾ ਮੌਜੂਦ ਸੀਗੀ। ਬਟ ਜਿਹੜੇ ਉਹਨਾਂ ਦੇ ਹੀ ਰਿਸ਼ਤੇਦਾਰ ਸੇਮ ਅਮਰੀਕਾ 'ਚ ਰਹਿ ਰਹੇ ਸੀਗੇ, ਉਹ ਫਾਸਟ ਫੂਡ ਜਾਂ ਪ੍ਰੋਸੈਸਡ ਫੂਡ ਤੇ ਜ਼ਿਆਦਾ ਡਿਪੈਂਡੈਂਟ ਸੀਗੇ। ਭਾਵ ਡ- ਭਾਵੇਂ ਕਿ ਡਾਈਟ ਉਹ ਵੀ ਬੜੀ ਵਧੀਆ ਲੈ ਰਹੇ ਸੀਗੇ, ਬਟ ਉਹਨਾਂ ਦੀ ਡਾਈਟ ਦੇ ਵਿੱਚ ਕੁਝ ਪਾਰਟਿਕੂਲਰ ਟਰੇਸ ਮਿਨਰਲਸ ਦੀ ਕਮੀ ਸੀਗੀ। ਖਾਸ ਕਰਕੇ ਚਾਰ ਟਰੇਸ ਮਿਨਰਲਸ ਆਇਡੈਂਟੀਫਾਈ ਕੀਤੇ ਗਏ ਕਿ ਜਿਹੜੇ ਕੋਰੋਨਰੀ ਆਰਟਰੀ ਡਿਜ਼ੀਜ਼ ਦੇ ਵਿੱਚ ਜੇ ਉਹਨਾਂ ਦੀ ਕਮੀ ਹੋਵੇ ਤਾਂ ਕੋਰੋਨਰੀ ਆਰਟਰੀ ਡਿਜ਼ੀਜ਼ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਉਹ ਚਾਰ ਕਿਹੜੇ ਆਇਡੈਂਟੀਫਾਈ ਕੀਤੇ ਗਏ? ਆਇਰਨ, ਜ਼ਿੰਕ, ਸੈਲੀਨੀਅਮ ਔਰ ਕਾਪਰ। ਹੁਣ ਆਇਰਨ ਬਾਰੇ ਤੇ ਸਾਰੀ ਦੁਨੀਆ 'ਚ ਹੀ ਬਹੁਤ ਪਤਾ ਆ, ਬਟ ਜ਼ਿੰਕ, ਸੈਲੀਨੀਅਮ ਔਰ ਕਾਪਰ ਬਾਰੇ ਬੜੀ ਅਚੰਭੇ ਵਾਲੀ ਗੱਲ ਸੀ। ਕਾਪਰ ਜਾਣੀ ਕਿ ਤਾਂਬਾ। ਕਾਪਰ ਦੀਆਂ ਤਾਂਬੇ ਦੀਆਂ ਬਹੁਤ ਹੀ ਹੀਲਿੰਗ ਪ੍ਰਾਪਰਟੀਆਂ ਨੇ। ਕਾਪਰ ਦੇ ਭਾਂਡੇ ਵਰਤਣਾ, ਤਾਂਬੇ ਦੇ ਭਾਂਡੇ ਵਰਤਣਾ, ਉਹਨਾਂ 'ਚ ਪਾਣੀ ਪੀਣਾ, ਈਵਨ ਆਯੁਰਵੇਦ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਸਾਡੇ ਵਿੱਚ ਮੂਡ ਵੀ ਸਹੀ ਰੱਖਦਾ ਆ, ਸਾਡੀ ਬੇਚੈਨੀ, ਰੈਸਟਲੈਸਨੈਸ, ਅੰਦਰੂਨੀ ਪਰੇਸ਼ਾਨੀਆਂ ਨੂੰ ਵੀ ਘਟਾਉਂਦਾ ਆ। ਸੋ ਕਾਪਰ ਬਾਰੇ ਬਹੁਤ ਗੁਣਗਾਨ ਕੀਤਾ ਗਿਆ ਆ ਕਈ ਤਰ੍ਹਾਂ ਦੇ ਲਿਟਰੇਚਰ ਦੇ ਵਿੱਚ। ਸੋ ਇਹ ਫਾਈਂਡ ਆਊਟ ਕੀਤਾ ਗਿਆ, ਮਤਲਬ ਮੈਕੈਨਿਜ਼ਮ ਫਾਈਂਡ ਆਊਟ ਕੀਤੇ ਗਏ ਕਿ ਇਹ ਚਾਰ ਮਿਨਰਲਸ ਵੀ ਸਾਡੀ ਆਰਟਰੀਜ਼ ਜਿਹੜੀਆਂ ਨੇ, ਜਿਹੜੀਆਂ ਸਾਡੀਆਂ ਦਿਲ ਦੀਆਂ ਨਾੜੀਆਂ ਨੇ, ਸੌਰੀ, ਖੂਨ ਦੀਆਂ ਨਾੜਾਂ ਨੇ, ਆਰਟਰੀਜ਼, ਇਹਨਾਂ ਦੀ ਸਟਰਕਚਰ ਬਣਾਉਣ ਦੇ ਵਿੱਚ ਔਰ ਇਹਨਾਂ ਨੂੰ ਫ੍ਰੀ ਰੈਡੀਕਲਸ ਦੇ ਡੈਮੇਜ ਤੋਂ ਪ੍ਰੀਵੈਂਟ ਕਰਨ ਦੇ ਵਿੱਚ ਬਹੁਤ ਹੈਲਪ ਕਰਦੀਆਂ ਨੇ। ਫ੍ਰੀ ਰੈਡੀਕਲਸ ਕੀ ਹੁੰਦੇ ਨੇ? ਇਹ ਉਹ ਡੇਂਜਰਸ ਬਾਇਓਕੈਮੀਕਲਸ ਹੁੰਦੇ ਨੇ ਜਾਂ ਕੈਮੀਕਲਸ ਹੁੰਦੇ ਨੇ ਜਿਨ੍ਹਾਂ ਦੀ ਲਾਈਫ ਸਪੈਨ ਬਹੁਤ ਛੋਟੀ ਹੁੰਦੀ ਆ, ਬਟ ਇਹ ਹਾਈਲੀ ਰਿਐਕਟਿਵ ਔਰ ਡੇਂਜਰਸ ਹੁੰਦੇ ਨੇ। ਇਹ ਸੈਲੂਲਰ ਡੈਮੇਜ ਕਰਦੇ ਨੇ ਸਾਡੇ ਸਰੀਰ ਦੇ ਵਿੱਚ। ਜਿਹੜਾ ਸਾਇੰਸਦਾਨਾਂ ਦੀ ਲੇਟੈਸਟ ਖੋਜ 'ਚ ਸਾਹਮਣੇ ਆਇਆ ਕਿ ਜਿਹੜਾ ਏਜਿੰਗ ਪ੍ਰੋਸੈਸ ਆ ਨਾ, ਜਿਹੜਾ ਬੁ- ਬੁੱਢੇ ਹੋਣ ਦੀ ਪ੍ਰਕਿਰਿਆ ਆ, ਬੁਢਾਪੇ ਵੱਲ ਜਾਣ ਦੀ ਪ੍ਰਕਿਰਿਆ ਆ, ਇਹਦੇ ਵਿੱਚ ਵੀ ਫ੍ਰੀ ਰੈਡੀਕਲਸ ਹੀ ਕਾਫੀ ਹੱਦ ਤੱਕ ਜ਼ਿੰਮੇਵਾਰ ਨੇ। ਸੋ ਜਿੰਨੀ ਕਿਸੇ ਦੀ ਮੈਟਾਬੋਲਿਕ ਰੇਟ ਹਾਈ ਹੋਵੇਗੀ, ਭਾਵ sum total of total reactions, ਓਨੇ ਹੀ ਉਹਦੇ ਵਿੱਚ ਫ੍ਰੀ ਰੈਡੀਕਲਸ ਜ਼ਿਆਦਾ ਜਨਰੇਟ ਹੋਣਗੇ। ਇਹ ਫ੍ਰੀ ਰੈਡੀਕਲ ਹੁੰਦੇ ਨੇ ਜਿਵੇਂ ਅਹ, ਮਤਲਬ ਆਕਸੀਜਨ ਦਾ ਨੈਗੇਟਿਵ ਮੋਲੀਕਿਊਲ, ਨਾਈਟ੍ਰਿਕ ਆਕਸਾਈਡ ਵਗੈਰਾ, ਇਸ ਤਰ੍ਹਾਂ ਇੱਕ ਬੜੀਆਂ ਰਿਐਕਟਿਵ ਕੈਮੀਕਲ ਸਪੀਸੀਜ਼ ਹੁੰਦੀਆਂ ਨੇ। ਇਹ ਬਾਡੀ ਦੇ ਵਿੱਚ ਨਾਰਮਲ ਮੈਟਾਬੋਲਿਜ਼ਮ ਤੋਂ ਵੀ ਬਣਦੀਆਂ ਨੇ ਤੇ ਬਾਹਰੋਂ ਵੀ ਆ ਸਕਦੀਆਂ ਨੇ, ਜਿਵੇਂ ਰੇਡੀਏਸ਼ਨ ਨਾਲ ਪੈਦਾ ਹੋ ਸਕਦੀਆਂ ਨੇ, ਅਲਟਰਾਵਾਇਲਟ ਰੇਡੀਏਸ਼ਨ ਨਾਲ, ਸਮੋਕਿੰਗ ਨਾਲ ਸਾਡੇ ਸਰੀਰ ਵਿੱਚ ਜਾ ਸਕਦੀਆਂ ਨੇ। ਜਿਹੜਾ ਵਹੀਕਲਸ ਤੋਂ ਧੂੰਆਂ ਨਿਕਲਦਾ ਆ, ਉਹਦੇ ਵਿੱਚ ਬੜੇ ਹਾਰਮਫੁਲ ਕਈ ਵਾਰ ਇਹ ਕੈਮੀਕਲਸ ਹੁੰਦੇ ਨੇ, ਤਾਂ ਉਹ ਬਾਹਰੋਂ ਵੀ ਸਾਡੇ ਸਰੀਰ ਵਿੱਚ ਦਾਖਲ ਹੋ ਸਕਦੇ ਨੇ ਤੇ ਅੰਦਰ ਵੀ ਬਣਦੇ ਨੇ। ਤਾਂ ਇਹਨਾਂ ਤੋਂ ਬਚਾਉਂਦੀਆਂ ਨੇ ਕੁਝ ਐਂਟੀਆਕਸੀਡੈਂਟ, ਔਰ ਉਹ ਐਂਟੀਆਕਸੀਡੈਂਟ ਕੁਝ ਐਂਜ਼ਾਈਮਸ ਹੁੰਦੇ ਨੇ ਜਿਨ੍ਹਾਂ ਦੀ ਹੈਲਪ ਕਰਦੀਆਂ ਨੇ ਇਹ ਤਿੰਨ ਚਾਰ ਮਿਨਰਲਸ। ਜਿਹੜੇ ਕਾਰਾਂ ਦੇ ਬਾਰੇ ਜਾਣਕਾਰੀ ਰੱਖਦੇ ਆ, ਉਹਨਾਂ ਨੂੰ ਪਤਾ ਹੋਣਾ ਕਿ ਮਾਡਰਨ ਕਾਰਾਂ ਦੇ ਵਿੱਚ ਜਿਹੜਾ ਐਗਜ਼ੌਸਟ ਸਿਸਟਮ ਆ, ਜਿਹੜਾ ਸਾਇਲੈਂਸਰ ਸਿਸਟਮ ਆ, ਉਹਦੇ ਸਟਾਰਟ ਦੇ ਵਿੱਚ ਹੀ ਇੱਕ ਬੜਾ ਇੰਪੋਰਟੈਂਟ ਪਾਰਟ ਅੱਜ ਕੱਲ੍ਹ ਲੱਗ ਕੇ ਆਉਂਦਾ, ਜਿਹਨੂੰ ਬੋਲਦੇ ਨੇ ਕੈਟਕੌਨ, ਕੈਟਾਲਿਟਿਕ ਕਨਵਰਟਰ। ਉਹਦਾ ਕੰਮ ਕੀ ਹੁੰਦਾ ਆ ਕਿ ਕਾਰਾਂ ਦਾ ਜਿਹੜਾ ਇੰਜਨ ਆ, ਉਹ ਜਿਹੜੀਆਂ ਮਤਲਬ ਕੁਝ ਡੇਂਜਰਸ ਕੈਮੀਕਲਸ ਐਮਿਟ ਕਰਦਾ ਆ, ਰਿਲੀਜ਼ ਕਰਦਾ ਆ ਐਨਵਾਇਰਮੈਂਟ 'ਚ, ਜਿਵੇਂ ਕਾਰਬਨ ਮੋਨੋਆਕਸਾਈਡ ਜਾਂ ਨਾਈਟ੍ਰਿਕ ਆਕਸਾਈਡ, ਉਹਨਾਂ ਨੂੰ ਥੋੜਾ ਲੈਸ ਹਾਰਮਫੁਲ ਕੈਮੀਕਲਸ 'ਚ ਤਬਦੀਲ ਕਰ ਦਿੰਦਾ ਆ। ਉਸ ਪਾਰਟ ਨੂੰ ਬੋਲਦੇ ਨੇ ਕੈਟਾਲਿਟਿਕ ਕਨਵਰਟਰ। ਇਹ ਲਗਭਗ ਜਦੋਂ ਕਾਰ ਲੱਖ ਡੇਢ ਲੱਖ ਕਿਲੋਮੀਟਰ ਚੱਲ ਜਾਂਦੀ ਆ ਨਾ, ਤਾਂ ਇਹ ਲਗਭਗ ਜਾਮ ਹੋ ਜਾਂਦਾ ਆ, ਇਹਨੂੰ ਰਿਪਲੇਸ ਕਰਨਾ ਪੈਂਦਾ ਆ। ਸੋ ਸਿਮਿਲਰਲੀ ਇਸੇ ਕੈਟਾਲਿਟਿਕ ਕਨਵਰਟਰ ਦਾ ਕੰਮ ਕਰਦੀਆਂ ਨੇ ਇਹ ਚਾਰ ਮਿਨਰਲਸ ਜਿਹੜੀਆਂ ਮੈਂ ਤੁਹਾਨੂੰ ਗਿਣਾਈਆਂ, ਆਇਰਨ, ਸੈਲੀਨੀਅਮ, ਕਾਪਰ ਤੇ ਜ਼ਿੰਕ। ਸੋ ਇਹ ਕੀ ਕਰਦੀਆਂ ਨੇ? ਬਾਡੀ ਦੇ ਵਿੱਚ ਜਿਹੜਾ ਫ੍ਰੀ ਰੈਡੀਕਲਸ ਨਾਲ ਹੋਣ ਵਾਲਾ ਸਾਡੀਆਂ ਆਰਟਰੀਜ਼ ਦਾ ਡੈਮੇਜ ਆ, ਉਹਨੂੰ ਰੋਕਦੀਆਂ ਨੇ। ਸੋ ਸਾਡੀਆਂ ਨਾੜਾਂ ਬਿਮਾਰ ਨਹੀਂ ਹੁੰਦੀਆਂ, ਭਾਵ ਉਹਨਾਂ ਦੀਆਂ ਕੰਧਾਂ ਹਾਰਡ ਨਹੀਂ ਹੁੰਦੀਆਂ, ਉਹਨਾਂ ਦੀ ਵਾਲਸ 'ਚ ਲਚਕ, ਫਲੈਕਸੀਬਿਲਿਟੀ, ਇਲਾਸਟਿਸਿਟੀ ਬਣੀ ਰਹਿੰਦੀ ਆ, ਉਹਨਾਂ 'ਚ ਬਲੌਕੇਜ ਆਉਣ ਦੇ ਚਾਂਸਸ ਘਟਦੇ ਨੇ। ਕਿਉਂਕਿ ਬਲੌਕੇਜ ਕਿਵੇਂ ਡਿਵੈਲਪ ਹੁੰਦੀ ਆ? ਆਰਟਰੀਜ਼ ਦੇ ਅੰਦਰ ਜਦੋਂ ਕੋਈ ਇੰਜਰੀ ਹੋ ਜਾਂਦੀ ਆ। ਇੰਜਰੀ ਕਿਵੇਂ ਹੁੰਦੀ ਆ? ਜਾਂ ਹਾਈ ਬਲੱਡ ਪ੍ਰੈਸ਼ਰ ਨਾਲ, ਸਮੋਕਿੰਗ ਨਾਲ ਜਾਂ ਫ੍ਰੀ ਰੈਡੀਕਲਸ ਨਾਲ। ਤਾਂ ਉਹ ਇੰਜਰੀ ਨੂੰ ਰਿਪੇਅਰ ਕਰਨ ਲਈ ਉੱਥੇ ਕਈ ਵਾਰੀ ਬਲੱਡ ਦਾ ਕਲੌਟ ਬਣ ਜਾਂਦਾ ਆ ਔਰ ਉੱਪਰ ਆ ਕੇ ਇੱਕ ਤਰ੍ਹਾਂ ਕੋਲੇਸਟ੍ਰੋਲ ਜੰਮਣੀ ਸ਼ੁਰੂ ਹੋ ਜਾਂਦੀ ਹੈ ਐਜ਼ ਏ ਬੈਂਡੇਜ ਦੇ ਤੌਰ ਤੇ, ਪੱਟੀ ਦੇ ਤੌਰ ਤੇ, ਔਰ ਹੌਲੀ ਹੌਲੀ ਉਹ ਕੋਲੇਸਟ੍ਰੋਲ ਦਾ ਜਿਹੜਾ ਬਲੌਕ ਬਲੌਕ ਆ ਜਾਂ ਪਲਾਕ ਆ, ਉਹ ਵੱਧਦਾ ਜਾਂਦਾ ਆ, ਤਾਂ ਪ੍ਰੋਬਲਮ ਆ ਜਾਂਦੀ ਆ। ਸੋ ਕਹਾਣੀ ਫਿਰ ਲੰਬੀ ਹੋ ਗਈ ਮੇਰੀ ਵੀਡੀਓ, ਮੈਨੂੰ ਪਤਾ ਹੈ, ਮੇਰੀ ਬਿਗ ਪ੍ਰੋਬਲਮ ਆ, ਬਟ ਗੱਲ ਕਹਿਣੀ ਇਹ ਸੀਗੀ ਕਿ ਇਹ ਚਾਰ ਪੰਜ ਟਰੇਸ ਮਿਨਰਲਸ ਆਇਡੈਂਟੀਫਾਈ ਕੀਤੀਆਂ ਗਈਆਂ ਜਿਹੜਾ ਸਾਡੀ ਬਾਡੀ ਦੇ ਵਿੱਚ ਕੈਟਾਲਿਟਿਕ ਕਨਵਰਟਰ ਦਾ ਕੰਮ ਕਰਦੀਆਂ ਨੇ, ਫ੍ਰੀ ਰੈਡੀਕਲਸ ਨਾਲ ਹੋਣ ਵਾਲੇ ਆਰਟਰੀਜ਼ ਦੇ ਡੈਮੇਜ ਨੂੰ ਰੋਕਦੀਆਂ ਨੇ ਔਰ ਇਸ ਤਰ੍ਹਾਂ ਦਿਲ ਦੀਆਂ ਪ੍ਰੋਬਲਮ, ਬਲੌਕੇਜ ਵਾਲੀ ਪ੍ਰੋਬਲਮ ਡਿਵੈਲਪ ਨਾ ਹੋਵੇ, ਇਹਦੇ ਵਿੱਚ ਇੱਕ ਰੋਲ ਪਲੇ ਕਰਦੀਆਂ ਨੇ। ਫਿਰ ਗੱਲ ਮੁੜ ਘੁੜ ਕੇ ਉੱਥੇ ਹੀ ਆ ਗਈ ਕਿ ਸਾਨੂੰ ਇੱਕ ਕੰਪਲੀਟ ਸੈਟ ਆਫ ਨਿਊਟ੍ਰੀਐਂਟਸ ਚਾਹੀਦਾ ਆ ਹੈਲਦੀ ਰਹਿਣ ਲਈ, ਬੈਲੈਂਸਡ ਡਾਈਟ ਚਾਹੀਦੀ ਆ। ਤੇ ਜੇ ਉਹ ਤੁਹਾਡੇ ਫੂਡ ਵਿੱਚ ਓਨੀ ਵੈਰਾਈਟੀ ਨਹੀਂ ਹੈਗੀ, ਤਾਂ ਫਿਰ ਉਹੀ ਘਿਸਿਆ ਪਿਟਿਆ ਡਾਇਲਾਗ ਕਿ ਉਹਨਾਂ ਦੇ ਸਪਲੀਮੈਂਟ ਜ਼ਰੂਰੀ ਨੇ। Multi mineral, multi vitamin supplement ਅੱਜ ਦੇ ਜ਼ਮਾਨੇ ਵਿੱਚ ਲੈਣੇ ਜ਼ਰੂਰੀ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਉਮੀਦ ਆ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਜੇ ਪਸੰਦ ਆਈ ਆ ਤੇ ਲਾਈਕ ਕਰ ਦਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਸੋ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ। Thanks.